70 ਦੀ, 71 ਦੀ ਪਹਿਲੀ ਜੇਲ੍ਹ ਦਿੱਲੀ ਕੱਟੀ, 72 ਚ ਐਮਐਲਏ ਬਣ ਗਿਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਸਦਾ ਹੀ ਉਹਨਾਂ ਦਾ ਸਾਥ ਰਿਹਾ। ਇੱਕ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਗੁਰੂ ਕਿਰਪਾ ਕਰੇ, ਇਹ ਉਹਨਾਂ ਦੀ ਏਡੀ ਵੱਡੀ ਮਹਾਨ ਸ਼ਖਸੀਅਤ ਸੀ। ਕਦੇ ਦੋ ਬੰਦਿਆਂ 'ਚ ਪਿਆਰ ਹੁੰਦਾ, ਕਦੇ ਤਿੰਨ 'ਚ ਨਹੀਂ ਕਿਸੇ ਨੇ ਦੇਖਿਆ ਹੋਣਾ। ਸਰ ਗੁਰਰਾਜ ਸਿੰਘ ਬਾਦਲ ਜੀ, ਮੈਂ ਪਰਿਵਾਰ ਦਾ ਮੈਂਬਰ ਕਹਿ ਲਓ, ਛੋਟਾ ਭਰਾ ਕਹਿ ਲਓ, ਕਿਉਂਕਿ ਵੱਡੇ ਬਾਦਲ ਸਾਹਿਬ ਤੋਂ 20 ਸਾਲ ਛੋਟਾ, ਤੇ 20 ਵਾਰ ਛੋਟਾ ਪੁੱਤਰ ਵੀ ਹੁੰਦਾ, ਕਈ ਵਾਰੀ ਭਰਾ ਵੀ ਹੁੰਦਾ, ਦੋਨੋਂ ਗੱਲਾਂ ਹੀ ਹੁੰਦੀਆਂ। ਤੇ ਮੈਂ ਉਹਨਾਂ ਦੇ ਭਰਾਵਾਂ ਦੀ ਤਰ੍ਹਾਂ ਵੀ ਸੀ ਤੇ ਪਰਿਵਾਰ ਦਾ ਮੈਂਬਰ ਵੀ ਸੀ, ਬੱਚਿਆਂ ਦੀ ਤਰ੍ਹਾਂ ਵੀ ਸੀ। ਤੇ ਗੁਰੂ ਦੀ ਕਿਰਪਾ ਨਾਲ ਇੱਕ ਥਾਂ ਮੇਰਾ ਖਿਆਲ ਹੈ ਕਿ ਸਰ ਸੁਖਬੀਰ ਸਿੰਘ ਬਾਦਲ ਜੀ ਵੀ ਜਵਾਨ ਹੋ ਗਏ ਸੀ, ਮਨਪ੍ਰੀਤ ਬਾਦਲ ਸਿੰਘ ਜੀ ਜਵਾਨ ਹੋ ਗਏ ਸੀ। ਕਦੇ ਸਾਨੂੰ ਤਿੰਨਾਂ ਨੂੰ ਗੁੱਸੇ ਹੁੰਦੇ ਨਹੀਂ ਦੇਖਿਆ ਹੋਣਾ ਤੁਸੀਂ, ਬਾਹਰਲਿਆਂ ਨੂੰ ਨਹੀਂ ਪਤਾ, ਕਦੇ ਨਹੀਂ ਦੇਖਿਆ ਹੋਣਾ। ਕਦੇ ਮਤਭੇਦ ਪੈਦਾ ਨਹੀਂ ਦੇਖਿਆ। ਜੋ ਕਹਿ ਦੀ ਕਿਸੇ ਨੇ, ਬਾਦਲ ਸਾਹਿਬ ਨੇ ਕਹਿ ਸਭ ਸ਼ਰੀਕ ਹੀ ਚੱਕਣਾ ਸੀ। ਜੇ ਦਾਸ ਜੀ ਤੇ ਮੈਂ ਵੀ ਜਾ ਕੇ ਕਹਿੰਦੇ, ਹੱਸਦੇ ਦਾਸ ਜੀ ਮੈਨੂੰ ਕਹਿੰਦੇ, ਤੂੰ ਲੱਗ ਅੱਗੇ, ਕਹਿਣਾ ਤਾਂ ਉਹਨਾਂ ਨਹੀਂ ਹੁੰਦਾ। ਮੈਂ ਕਹਿੰਦਾ ਜੇ ਇੱਕ ਵਾਰੀ ਨਾ ਕਰਦੇ ਦੂਜੀ ਵਾਰ ਚੰਗਾ, ਫਿਰ ਹਟਦੇ ਨਹੀਂ, ਚੰਗਾ ਇਹ ਕਰ ਦਿੰਦੇ। ਮੈਂ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਕਦੇ ਇਨਸਾਨ ਨਹੀਂ ਦੇਖਣਾ। ਸਾਰੀ ਜ਼ਿੰਦਗੀ ਜਿਹੜਾ ਬੰਦਾ ਨਾ ਰਹੇ, ਕਦੇ ਮਤਭੇਦ ਹੀ ਨਾ ਪੈਦਾ ਹੋਣ। ਕੰਮ ਕਈ ਵਾਰੀ ਸੁਬਾਹ ਚੱਲਦੇ ਸੀ, ਬਾਦਲ ਸਾਹਿਬ ਚਾਹ ਪੀ ਕੇ ਚੱਲਦੇ, ਮੈਂ ਚਾਹ ਪੀ ਕੇ ਚੱਲਦਾ। ਸ਼ਾਮ ਦੇ ਤੱਕ ਜਿਉਂ ਲੱਗਦੇ ਇੱਧਰੋਂ ਹਰਿਆਣੇ ਵੱਲੋਂ ਸ਼ੁਰੂ ਕਰਕੇ ਜਲੰਧਰਾਂ ਤੋਂ ਗਾਹਾਂ ਟੱਪ ਜਾਂਦੇ, ਸੁਬਾਹ ਤੋਂ ਲੈ ਕੇ ਚਾਹ ਹੀ ਪੀ ਜਾਂਦੇ, ਆਥਣੇ ਜਾ ਕੇ ਤੇ ਰੋਟੀ ਨਸੀਬ ਹੁੰਦੀ, ਕੰਮ ਇੰਨਾ ਜ਼ੋਰ ਨਾਲ ਕਰਦੇ ਸੀ। ਉਹਨਾਂ ਵਰਗੇ ਗੁਣ ਹੋਣੇ। ਤੇ ਮੈਂ ਕਈ ਵਾਰੀ ਹੱਸਦਾ ਕਿ ਉਹਨਾਂ ਦੇ ਸਭ ਤੋਂ ਪਿਆਰੇ ਬੰਦੇ ਕੋਲੇ ਬੈਠਾ, ਮੰਨ ਲਓ ਸੁਖਬੀਰ ਸਿੰਘ ਬਾਦਲ ਜੀ ਜਾਂ ਮਨਪ੍ਰੀਤ ਸਿੰਘ ਬਾਦਲ ਜੀ ਬੈਠੇ ਕੋਲੇ, ਤੇ ਇੱਕ ਵਿਰੋਧੀ ਆ ਗਿਆ ਜਿਹੜਾ ਉਹਨੂੰ ਨੁਕਤਾਚੀਨੀ ਕਰਦਾ, ਪਹਿਲਾਂ ਉਹਦੀ ਗੱਲ ਸੁਣਨੀ ਹੈ, ਇਹਨਾਂ ਨੂੰ ਪਿੱਛੇ ਛੱਡ ਦੇਣਾ। ਇਹ ਗੁਣ ਹੈ ਜਿਹੜੇ ਕਿਸੇ ਕਿਸੇ ਇਨਸਾਨ 'ਚ ਪੈਦਾ ਹੁੰਦੇ। ਇਸੇ ਕਰਕੇ ਅੱਜ ਉਹਨਾਂ ਨੂੰ ਬੱਚਾ ਬੱਚਾ ਯਾਦ ਕਰਦਾ ਹੈ। ਔਰ ਜੋ ਮਨਪ੍ਰੀਤ ਸਿੰਘ ਬਾਦਲ ਜੀ ਨੇ ਗੱਲ ਕਹਿਤੀ, ਵਾਕਿਆ ਦਰੁਸਤ ਹੈ। ਉਹ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਅਮਰੀਕਾ, ਚਾਈਨਾ, ਰਸ਼ੀਆ ਵਰਗਿਆਂ ਨੂੰ ਬਰਾਬਰ ਤੇ ਹੋ ਕੇ ਗੱਲ ਕਰਦਾ ਹੈ, ਕੋਸ਼ਿਸ਼ ਕਰਦਾ ਹੈ, ਜੇ ਸਹੀ ਗੱਲ ਹੈ ਮੰਨਣਾ ਨਹੀਂ, ਗੱਲ ਮੰਨਣੀ ਕੋਈ ਨਹੀਂ। ਤੇ ਸਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਉਹਨਾਂ ਨੇ ਵੀ ਤੇ ਉਹਨਾਂ ਦੇ ਹੋਮ ਮਿਨਿਸਟਰ ਨੇ ਵੀ, ਦੋਨਾਂ ਨੇ ਪੈਰੀਂ ਹੱਥ ਲਾਉਣੇ ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਬਹੁਤ ਵੱਡੀ ਸ਼ਖਸੀਅਤ ਦਾ ਮਾਮਲਾ ਹੈ ਕਿ ਉਹਨਾਂ 'ਚ ਇੰਨੇ ਗੁਣ ਸਨ, ਇਹਨਾਂ ਗੁਣਾਂ ਕਰਕੇ ਉਹਨਾਂ ਨੂੰ ਇਹ ਇੱਜ਼ਤ ਮਿਲੀ ਸੀ। ਅੱਜ ਮੈਂ ਇਹ ਗੱਲ ਕਹਿ ਸਕਦਾ, ਲੰਮੀਆਂ ਗੱਲਾਂ ਕਰਨ ਦੀ ਬਜਾਏ ਸਾਰਿਆਂ ਨੇ ਕਹਿ ਦਿੱਤੀ ਕਿ ਜਿਉਂ-ਜਿਉਂ ਸਮਾਂ ਬੀਤੇਗਾ, ਮੈਂ ਅਰਸ਼ੀ ਦੇ ਲਫ਼ਜ਼ਾਂ ਨਾਲ ਸਹਿਮਤ ਹਾਂ ਕਿ ਦਿਨ ਬ ਦਿਨ ਉਹਨਾਂ ਦਾ ਨਾਂ ਉੱਚਾ ਹੁੰਦਾ ਜਾਏਗਾ, ਕਿਉਂਕਿ ਜਿਉਂ-ਜਿਉਂ ਸਮਾਂ ਆਏਗਾ, ਜਿਵੇਂ ਅੱਜ 8 ਸਾਲ ਬਾਅਦ, 9 ਸਾਲ ਬਾਅਦ ਕਾਫੀ ਹਨੇਰਾ ਦੂਰ ਹੋਇਆ ਤੇ ਚਾਨਣ ਹੋਇਆ।
ਅੱਜ ਇੱਥੇ ਹੀ ਨਹੀਂ, ਅੱਜ ਦੁਨੀਆ 'ਚ ਉਸ ਜਗ੍ਹਾ ਤੇ ਮੈਨੂੰ ਮੌਕਾ ਮਿਲਿਆ 4 ਕੁ ਮਹੀਨੇ ਜਾਣ ਦਾ, ਜਿੱਥੇ ਸਿੱਖ ਦਾ ਜਾਂ ਅਕਾਲੀ ਦਾ ਨਾਂ ਲੈਣਾ, ਅਕਾਲੀ ਦਲ ਦਾ ਨਾਂ ਲੈਣਾ ਗੁਨਾਹ ਸਮਝਦੇ ਸੀ। ਜਿੱਥੇ ਕਿ ਹੱਥ ਬੰਨ੍ਹ ਬੰਨ੍ਹ ਕੇ ਮੈਨੂੰ 7 ਦਿਨ ਕਹਿੰਦੇ ਸੀ, ਆ ਇੱਥੇ ਆ, ਜ਼ਰੂਰ ਆਉਣਾ ਹੈ। 5 ਦਿਨ ਮੈਂ ਨਾ ਕਰਦਾ ਸੀ, 2 ਦਿਨ ਪਹਿਲਾਂ ਇੱਕ ਦਿਨ ਆਖੇ ਲੱਗਦਾ ਸੀ, ਇੱਕ ਵੀ ਨੁਕਤਾਚੀਨੀ। ਔਰ ਉੱਥੋਂ ਤੋਂ ਲੈ ਕੇ ਮੈਂ 6 ਮਹੀਨੇ ਪਹਿਲਾਂ ਕੀ ਗੱਲ ਕੀਤੀ, ਪ੍ਰਧਾਨ ਜੀ ਕੋਲ ਮੀਟਿੰਗ ਸੀ, ਮੈਂ ਕਿਹਾ ਦੁਨੀਆ ਬਦਲ ਗਈ ਹੈ, ਬਾਹਰਲਾ ਬੱਚਾ ਬੱਚਾ ਕਹਿੰਦਾ ਕਿ ਗਲਤੀ ਹੋ ਗਈ ਹੈ, ਦੁਬਾਰਾ ਅਕਾਲੀ ਦਲ ਨੂੰ ਲੈ ਕੇ ਆਓ। ਇਸੇ ਕਰਕੇ ਅੱਜ ਹਿੰਦੁਸਤਾਨ 'ਚ ਵੀ ਕੋਨੇ-ਕੋਨੇ ਤੋਂ ਆਵਾਜ਼ ਹੈ ਕਿ ਅਕਾਲੀ ਦਲ ਦੁਬਾਰਾ ਆਵੇ। ਕਿਉਂ ਆਵੇ? ਕਿਉਂਕਿ ਇੱਕ ਅਕਾਲੀ ਦਲ ਪਾਰਟੀ ਐਸੀ ਨਹੀਂ ਜੀ ਪੰਜਾਬ ਦਾ ਸੋਚਦੀ ਹੈ। ਮੈਨੂੰ ਯਾਦ ਹੈ ਜਦੋਂ ਐਮਰਜੈਂਸੀ ਸੀ, ਇੰਦਰਾ ਗਾਂਧੀ ਸਾਡੇ ਨਾਲ ਸੁਲ੍ਹਾ ਕਰਨੀ ਚਾਹੁੰਦੀ ਸੀ, ਮੈਂ ਐਮਐਲਏ ਸੀ ਉਸ ਵੇਲੇ, ਔਰ ਬਾਦਲ ਸਾਹਿਬ ਦੇ ਭਰੋਸੇਯੋਗ ਸਾਥੀਆਂ ਕਰਕੇ ਮੈਂ ਹਰ ਮੀਟਿੰਗ ਦੇ ਵਿੱਚ ਬੈਠਾ ਹੁੰਦਾ ਸੀ। ਕਿਸੇ ਨੂੰ ਨਹੀਂ ਪਤਾ, ਇਕੱਲਾ ਵਾਹਿਗੁਰੂ ਦੀ ਕਿਰਪਾ ਮੇਰੇ ਤੇ ਹੀ ਹੈ, ਮੈਨੂੰ ਪਤਾ ਹੈ, ਬਾਕੀ ਰੱਬ ਕੋਲੇ ਚਲੇ ਗਏ ਨੇ। ਐਮਰਜੈਂਸੀ ਦਾ ਇੰਦਰਾ ਗਾਂਧੀ ਚਾਹੁੰਦੀ ਸੀ ਕਿ ਮੇਰੇ ਨਾਲ ਰਲ ਕੇ ਮੰਗਾਂ ਮਨਾ ਲਓ, ਵਿਰੋਧ ਨਾ ਕਰੋ। ਫੜਿਆ ਨਹੀਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੂੰ, ਉਹ ਮੀਟਿੰਗ ਜਿਹੜੀ ਦਿੱਲੀ ਹੋਈ ਸੀ, ਸਾਰੇ ਲੀਡਰ ਫੜ ਲਏ। ਲੇਕਿਨ ਇਹ ਉੱਥੇ ਆ ਕੇ ਮੀਟਿੰਗ ਕੀਤੀ ਅੰਮ੍ਰਿਤਸਰ, ਤਲਵੰਡੀ ਸਾਹਿਬ ਸਨ, ਪ੍ਰਧਾਨ ਪੁਰ ਸਾਹਿਬ ਸਨ, ਟੌਹੜਾ ਸਾਹਿਬ, ਆਤਮਾ ਸਿੰਘ ਬਰਨਾਲਾ ਜੀ, ਬਲਵੰਤ ਸਿੰਘ, ਜਸਵਿੰਦਰ ਸਿੰਘ ਬਰਾੜ, ਮੈਂ ਵੀ ਵਿੱਚ ਬੈਠਾ ਸਾਂ। 3 ਘੰਟੇ ਮੀਟਿੰਗ ਚੱਲੀ, ਵਿਰੋਧ ਹੋਇਆ ਕਿ ਕਿਉਂ ਸਾਰੀ ਸਾਨੂੰ ਇਸ ਅੱਗ 'ਚ ਸਿੱਟ ਦਿਓ। ਬਾਦਲ ਸਾਹਿਬ ਕਹਿੰਦੇ ਗੁਲਾਮੀ ਹੈ ਦੂਜੀ ਵਾਰ, ਜੇ ਇਸ ਦਾ ਵਿਰੋਧ ਨਾ ਕੀਤਾ ਤਾਂ ਇਤਿਹਾਸ 'ਚ ਕਾਲੇ ਅੱਖਰਾਂ 'ਚ ਲਿਖਿਆ ਜਾਊ ਅਕਾਲੀ ਦਲ। ਇਸ ਕਰਕੇ ਇਸ ਦਾ ਵਿਰੋਧ ਕਰਨਾ ਬਣਦਾ ਹੈ। ਦੂਜੀ ਗੁਲਾਮੀ ਆ ਗਈ ਹੈ। ਜੇ ਤੁਸੀਂ ਨਹੀਂ ਸਾਰਿਆਂ ਨੂੰ ਕਰਨਾ, ਮੈਨੂੰ ਇਜਾਜ਼ਤ ਦਿਓ, ਮੈਂ ਸਿੱਖ ਕੌਮ ਦਾ ਸੇਵਾਦਾਰ ਦੇ ਤੌਰ ਤੇ ਕਿ ਮੈਨੂੰ ਮੁੱਖ ਮੰਤਰੀ ਰਿਹਾ ਤੇ ਮੈਨੂੰ ਇਕੱਲੇ ਨੂੰ ਇਜਾਜ਼ਤ ਦਿਓ, ਮੈਂ ਜਾ ਕੇ ਪ੍ਰੋਟੈਸਟ ਕਰਕੇ ਅਕਾਲੀ ਦਲ ਵੱਲੋਂ, ਕੌਮ ਵੱਲੋਂ ਜਾ ਕੇ ਉੱਥੇ ਪ੍ਰੋਟੈਸਟ ਕਰਾਂਗਾ। ਇਹ ਫੇਰ ਫੈਸਲਾ ਹੋਇਆ। ਫਿਰ ਤੁੜ ਸਾਹਿਬ ਨੇ, ਟੌਹੜਾ ਸਾਹਿਬ ਨੇ, ਤਲਵੰਡੀ ਸਾਹਿਬ ਨੇ ਕਿਹਾ ਕਿ ਠੀਕ ਹੈ, ਬਲਕਿ ਸਭ ਜਾਣਦੇ ਆ ਤਲਵੰਡੀ ਸਾਹਿਬ ਦੇ ਸੁਭਾਅ ਨੂੰ, ਉਹ ਬੋਲਣ ਲੱਗੇ ਕੌੜਾ ਬੋਲ ਜਾਂਦੇ ਸਨ, ਬੋਲਦੇ ਤਾਂ ਸੁਭਾਇਕ ਸਨ, ਲੇਕਿਨ ਗੱਲ ਇਸ ਤਰ੍ਹਾਂ ਕਰ ਜਾਂਦੇ ਸਨ, ਕਹਿੰਦੇ ਮਰਦਾ ਜੱਟ ਨੂੰ ਮਰਨ ਦਿਓ, ਤੁਸੀਂ ਫਿਰ ਕਿਉਂ ਜਾਣ ਦਿਓ ਜਿਹੜੇ ਖੂਹ ਜਾਂਦਾ ਹੈ, ਲਫ਼ਜ਼ ਇਹ ਵਰਤੇ ਤਲਵੰਡੀ ਸਾਹਿਬ ਨੇ। ਤੇ ਫਿਰ ਉਸ ਤੋਂ ਬਾਅਦ ਹੋਇਆ ਕਿ ਆਜ਼ਾਦੀ ਦੀ ਜੰਗ ਜਿੱਤੀ ਗਈ। ਜੈ ਪ੍ਰਕਾਸ਼ ਨਾਰਾਇਣ ਨੇ ਕਿਹਾ ਕਿ ਅਕਾਲੀ ਦਲ ਨੂੰ ਇਹ ਐਮਰਜੈਂਸੀ ਤੁੜਾਉਣ ਦਾ ਸਿਹਰਾ ਸ਼੍ਰੋਮਣੀ ਅਕਾਲੀ ਦਲ ਨੂੰ ਜਾਂਦਾ। ਔਰ ਉਸ ਵੇਲੇ ਤੁਹਾਨੂੰ ਕਿਸੇ ਨੂੰ ਯਾਦ ਨਹੀਂ ਹੋਣਾ, ਹਰ ਸਟੇਟ ਦੇ ਵਿੱਚ ਜਿੱਥੇ ਇੱਕ ਵੀ ਸਿੱਖ ਸੀ, ਉਸ ਨੂੰ ਮੁੱਖ ਮੰਤਰੀ ਬਣਾਇਆ। ਬੰਗਾਲ ਤੋਂ ਲੈ ਕੇ ਮਹਾਰਾਸ਼ਟਰ ਤੱਕ ਹਰ ਸਟੇਟ 'ਚ ਜੇ ਇੱਕ ਵੀ ਐਮਐਲਏ ਸੀ, ਜਿੱਥੇ ਵਿਰੋਧੀ ਪਾਰਟੀ, ਉਹ ਕਾਂਗਰਸ ਦਾ ਸੀ ਨਹੀਂ, ਸਾਰੀਆਂ ਆਪਣੀਆਂ ਸਰਕਾਰਾਂ ਆ ਗਈਆਂ ਸੀ, ਹਰ ਜਗ੍ਹਾ ਇੱਕ ਇੱਕ ਸਿੱਖ ਬਣਾਇਆ ਸੀ ਪ੍ਰਧਾਨ, ਵਜ਼ੀਰ। ਇਹ ਉਸ ਦਾ ਸਿਹਰਾ ਸੀ, ਆਜ਼ਾਦੀ ਦਾ ਸਾਰਾ ਸ਼੍ਰੇਅ ਤੁਹਾਨੂੰ ਮਿਲਿਆ ਸੀ। ਇਸ ਕਰਕੇ ਅੱਜ ਵੀ ਸੰਕਟ ਆਉਂਦੇ ਨੇ, ਸੰਕਟ ਚਲੇ ਜਾਂਦੇ ਨੇ। ਸੰਕਟਾਂ ਦੇ ਵਿੱਚ ਜਿਹੜੇ ਤੂਫਾਨ ਨਾਲ ਟਾਕਰਾ ਲੈਂਦੇ ਨੇ, ਉਹੀ ਜਾ ਕੇ ਪਰਬਤ ਬਣਦੇ ਨੇ। ਅੱਜ ਮੈਂ ਕਹਾਂਗਾ, ਗੁਰੂ ਕਿਰਪਾ ਕਰੇਗਾ ਕਿ ਮੇਰੇ ਮੂੰਹੋਂ ਕਿਤੇ ਤਾਰੀਫ ਨਾ ਸੁਣਿਓ ਕਿ ਤਾਰੀਫ ਨਹੀਂ ਮੈਂ ਕਰਦਾ। ਮੈਂ ਬਾਦਲ ਸਾਹਿਬ ਨੂੰ ਵੀ ਕਹਿ ਦਿੰਦਾ ਸੀ, ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ, ਮੈਨੂੰ ਛੋਟੇ ਨੇ, ਮੈਥੋਂ 20 ਸਾਲ ਛੋਟੇ ਹੋਣੇ ਨੇ, ਸ਼ਾਇਦ 25 ਨਾ ਹੋਣ। ਛੋਟੇ ਭਰਾ ਕਹਿ ਲਓ, ਬੱਚੇ ਕਹਿ ਲਓ, ਲੇਕਿਨ ਪ੍ਰਧਾਨ ਦੇ ਤੌਰ ਤੇ ਮੈਂ ਇੱਜ਼ਤ ਕਰਦਾ। ਨਾਲ ਮੈਂ ਇਹ ਕਹਿਣਾ ਕਿ ਮੇਰੇ ਉਮਰ ਦੇ ਲਿਹਾਜ਼ ਨਾਲ ਕਿ ਪ੍ਰਧਾਨ ਜੀ ਸ਼ਾਬਾਸ਼ ਹੈ, ਤੁਸੀਂ ਤਕੜੇ ਹੋ ਕੇ ਖੜੇ ਰਹੋ, ਬਾਦਲ ਸਾਹਿਬ ਵਾਲੇ ਗੁਣ ਤੁਹਾਡੇ 'ਚ ਪੈਦਾ ਹੋ ਗਏ ਨੇ, ਮਿਹਨਤ ਕਰਨ ਲੱਗ ਗਏ, ਸ਼ਾਬਾਸ਼। ਲੇਕਿਨ ਤਕੜੇ ਹੋ ਕੇ ਮਿਹਨਤ ਕਰੋ, ਤੁਸੀਂ ਉਹੀ ਜਗ੍ਹਾ ਲੈ ਲਓਗੇ ਸਮੇਂ ਦੇ ਨਾਲ। ਉਹ ਤਾਂ ਨਹੀਂ ਬਣ ਸਕਣਾ, ਉਹ ਉਹੀ ਸੀ, ਬਾਦਲ ਸਾਹਿਬ ਹੀ ਸੀ, ਲੇਕਿਨ ਉਹਨਾਂ ਦੇ ਗੁਣ ਤੁਹਾਡੇ 'ਚ ਆ ਰਹੇ ਨੇ। ਤਕੜੇ ਹੋ ਕੇ ਮਿਹਨਤ ਕਰੋ। ਮੈਂ ਕਹਿ ਸਕਦਾ ਅੱਜ ਸਾਰੇ ਦੇਸ਼ ਦੇ ਲੋਕ ਸੁਣ ਲੈਣ ਕਿ ਸਰ ਸੁਖਬੀਰ ਸਿੰਘ ਬਾਦਲ ਜੋ ਇਨਸਾਨ ਹੈ, ਬਿਲਕੁਲ ਨਹੀਂ ਝੁਕੇਗਾ, ਬਿਲਕੁਲ ਨਹੀਂ ਡਰੇਗਾ। ਕਿਉਂਕਿ ਮੈਨੂੰ ਪਤਾ ਹੈ ਕਈ ਵਾਰੀ ਕਈ ਗੱਲਾਂ 'ਚ ਮੈਨੂੰ ਕਹਿ ਦਿੰਦੇ ਨੇ, ਮੈਂ ਤਾਂ ਕਦੇ ਧਿਆਨ ਨਹੀਂ ਕੀਤਾ, ਅੰਕਲ ਕਿੱਥੇ ਹੋ, ਇੱਥੇ ਹੋ, ਆਓ ਮੇਰੇ ਨਾਲ ਫਲਾਣੀ ਗੱਲ ਕਰਨੀ ਹੈ। ਤਾਂ ਮੈਂ ਉਦੋਂ ਦੇਖਦਾ ਕਿ ਕਿੱਡਾ ਸਖਤ ਇਰਾਦਾ ਹੈ। ਬਾਦਲ ਸਾਹਿਬ ਬਾਰੇ ਮੈਂ ਗੱਲ ਕਹਿਣੀ ਚਾਹੁੰਦਾ, ਲੋਕ ਬੜਾ ਨਰਮ ਗਿਣਦੇ ਸਨ, ਲੇਕਿਨ ਮੈਨੂੰ ਪਤਾ ਜਦੋਂ ਬਾਦਲ ਸਾਹਿਬ ਫੈਸਲਾ ਕਰ ਲੈਂਦੇ ਸੀ, ਕਦੇ ਫਿਰ ਉਸ ਫੈਸਲੇ ਤੋਂ ਪਿੱਛੇ ਕਦੇ ਝੁਕੇ ਨਹੀਂ ਸੀ, ਕਦੇ ਲਿਫੇ ਨਹੀਂ ਸੀ, ਸਿਰੇ ਚਾੜ੍ਹਦੇ ਸੀ। ਔਰ ਬਾਦਲ ਸਾਹਿਬ ਨੇ ਉਹ ਕੰਮ ਕੀਤੇ ਜਿਹੜੇ ਕਦੇ ਸੋਚ ਨਹੀਂ ਸਕਦੇ। ਗੁਰੂ ਦਾ ਸਿਰ ਤੇ ਹੱਥ ਰਿਹਾ, ਲੇਕਿਨ ਦ੍ਰਿੜਤਾ ਦਿੱਤੀ ਤੇ ਹਰ ਕੰਮ ਨੇਪਰੇ ਚੜ੍ਹਿਆ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਪਹਿਲੇ ਬਹੁਤ ਸਮਾਂ ਹੋ ਗਿਆ। ਔਰ ਜੋ ਬਾਦਲ ਸਾਹਿਬ ਦੀ ਤੇ ਚੌਧਰੀ ਦੇਵੀ ਲਾਲ ਦੀ ਦੋਸਤੀ ਸੀ, ਉਹ ਮੈਂ ਇੱਕ ਲਫ਼ਜ਼ ਜ਼ਰੂਰ ਕਹਿਣਾ ਚਾਹੁੰਦਾ, ਕਿਉਂਕਿ ਮੈਨੂੰ ਚੌਧਰੀ ਦੇਵੀ ਲਾਲ ਜੀ ਵੀ ਆਪਦੇ ਪੁੱਤਰਾਂ ਤਰ੍ਹਾਂ ਹੀ ਸਮਝਦੇ ਸਨ। ਬੜੇ ਚੌਟਾਲਾ ਸਾਹਿਬ ਹੁੰਦੇ, ਉਹਦੇ ਹੀ ਪਿਆਰ ਦਿੰਦੇ ਮੈਨੂੰ। ਤੇ ਲੇਕਿਨ ਮੈਂ ਸਮਝਦਾ ਕਿ ਦੋਨਾਂ ਵਰਗਾ ਪਿਆਰ ਨਹੀਂ ਦੇਖਿਆ ਮੈਂ, ਕਿ ਬਾਦਲ ਸਾਹਿਬ ਨੇ ਉਹਨਾਂ ਦੇ ਬਾਰੇ ਸੋਚਣਾ ਕਿ ਕਿਵੇਂ ਭਲਾ ਮੈਂ ਕਰ ਸਕਦਾ, ਚੌਧਰੀ ਦੇਵੀ ਲਾਲ ਜੀ ਬਾਦਲ ਸਾਹਿਬ ਬਾਰੇ ਸੋਚਣਾ। ਇਹ ਜਿਹੜਾ ਸੁਣੇ ਪੁੱਛ ਸਾਹਿਬ ਆਪਾਂ ਕਿਵੇਂ ਕਰੀਏ ਫਿਰ? ਮੈਂ ਜਾਂਦਾ ਕੋਲੇ, ਮੈਨੂੰ ਸਮਝਦੇ ਵੀ ਸਾਥੀ ਹੈ ਤੇ ਪਿਆਰ ਵੀ ਮੈਨੂੰ ਬਹੁਤ ਵੱਡੇ ਕਰਦੇ ਸੀ। ਜਿਵੇਂ ਵੀ ਉਹਨਾਂ ਨੂੰ ਪੋਤਿਆਂ ਨੂੰ ਪਿਆਰ ਕਰਦੇ ਸੀ, ਮੈਨੂੰ ਵੀ ਇੰਨੇ ਪਿਆਰ ਕਰਦੇ ਸੀ। ਤੇ ਮੈਨੂੰ ਕਹਿਣਾ, ਕਿਵੇਂ ਕਰੀਏ ਫਿਰ ਆਪਾਂ ਹੁਣ ਫਲਾਣਾ ਗੱਲ ਨਾਲ ਭਲਾ ਕਿਵੇਂ ਹੁੰਦਾ ਬਾਦਲ ਸਾਹਿਬ ਦਾ? ਇਹੀ ਦੋਸਤੀ ਮੈਂ ਕਿਤੇ ਨਹੀਂ ਦੇਖਣੀ। ਹੁਣ ਵੀ ਇਵੇਂ ਜੇਕਰ ਪਰਿਵਾਰਾਂ ਦਾ ਪਿਆਰ ਚੱਲਦਾ, ਗੁਰੂ ਕਿਰਪਾ ਕਰੇ। ਇਹ ਪੁਰਾਣੀਆਂ ਰਵਾਇਤਾਂ ਨੂੰ ਪਿਆਰ ਜੇ ਹੋ ਗਿਆ, ਕਦੇ ਉਸ ਨੂੰ ਟੁੱਟਣ ਨਾ ਦਿਓ, ਪਿਆਰ ਨੂੰ ਸਾਥ ਨਿਭਾਓ, ਛੱਡ ਦਿਓ ਬਾਕੀ ਗੱਲਾਂ ਪਾਸੇ। ਇਸ ਕਰਕੇ ਗੁਰੂ ਕਿਰਪਾ ਕਰੇ। ਮੈਂ ਅੱਜ ਇੱਕ ਲਫ਼ਜ਼ ਇਹ ਵੀ ਕਹਿਣਾ ਚਾਹੁੰਦਾ, ਅਭੈ ਜੀ ਬੈਠੇ ਹੋ, ਤਗੜੇ ਹੋ ਕੇ ਮਿਹਨਤ ਕਰੋ, ਤੁਹਾਡਾ ਸਮਾਂ ਆ ਰਿਹਾ ਹੈ। ਮੈਂ ਹਰਿਆਣੇ ਵਿੱਚ ਰੋਜ਼ ਲੰਘਦਾ ਤੇ ਰੋਜ਼ ਆਉਣਾ, ਕੱਲ੍ਹ ਹੀ ਆਇਆ ਦਿੱਲੀ ਤੋਂ, ਤੇ ਸਮਾਂ ਤੁਹਾਡਾ ਆ ਰਿਹਾ, ਤਗੜੇ ਹੋ ਕੇ ਮਿਹਨਤ ਕਰੋ, ਹਾਲਾਤ ਬਦਲ ਰਹੇ ਨੇ ਤੁਹਾਡੇ ਵੀ, ਗੁਰੂ ਕਿਰਪਾ ਕਰੇਗਾ। ਚੌਧਰੀ ਸਾਹਿਬ ਦਾ ਨਾਂ, ਉਹਦੇ ਨਾਂ ਤੇ ਉਹ ਜਿਵੇਂ ਤੁਸੀਂ ਮਿਹਨਤ ਕਰਦੇ ਹੋ, ਫਿਰ ਆਏਗਾ। ਸੋ ਗੁਰੂ ਕਿਰਪਾ ਕਰੇ। ਮੈਂ ਇਹਨਾਂ ਲਫ਼ਜ਼ਾਂ ਨਾਲ ਜਿੱਥੇ ਬਾਦਲ ਸਾਹਿਬ ਨੂੰ ਬਹੁਤ ਸਿਰ ਝੁਕਾ ਕੇ ਮਨੋਂ ਪਿਆਰ ਨਾਲ ਸਦਾ ਉਹਨਾਂ ਨੂੰ, ਉਹਨਾਂ ਦੇ ਗੁਰੂ ਕਿਰਪਾ ਕਰੂ, ਆਪਣੇ ਚਰਨਾਂ 'ਚ ਤੋਂ ਮਹਾਨ ਸ਼ਖਸੀਅਤ ਨੂੰ ਥਾਂ ਦੇ ਦਿੱਤਾ ਹੈ। ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਸਾਰੀ ਪਾਰਟੀ ਨੂੰ ਤੇ ਉਹਨਾਂ ਦੇ ਪਰਿਵਾਰ ਹੈ ਜੋ ਬੇਟਾ ਹੈ ਔਰ ਬੀਬਾ ਜੀ ਹਰਸਿਮਰਤ ਕੌਰ ਬਾਦਲ ਹੈ, ਜੋ ਕਹਿਤਾ ਅਰਸ਼ੀ ਜੀ ਨੇ, ਮੈਂ ਜ਼ਿਆਦਾ ਨਹੀਂ ਕਹਾਂਗਾ ਕਿ ਫਿਰ ਮੇਰੇ ਵੱਲੋਂ ਹੋਊ, ਮੈਂ ਤਾਰੀਫ ਕਰ ਰਿਹਾ, ਮੇਰੀ ਤਾਰੀਫ ਕਰਨ ਦੀ ਲੋੜ ਨਹੀਂ, ਉਹਨਾਂ ਦੇ ਆਪਣੀ ਮਿਹਨਤ ਹੀ ਦੱਸ ਰਹੀ ਹੈ ਬੀਬਾ ਜੀ ਦੀ ਕਿ ਕਿੰਨੀ ਮਿਹਨਤ ਕਰਕੇ ਵਾਕਈ ਕੋਈ ਇਸ਼ੂ ਨਹੀਂ ਜਾਣਦੇ ਜਿੱਥੇ ਉਹ ਬਿਲਕੁਲ ਤਕੜੇ ਹੋ ਕੇ ਬੋਲਦੇ ਨਹੀਂ, ਨਿਡਰ ਹੋ ਕੇ ਬੋਲਦੇ ਨਹੀਂ।